ਮਿੱਤਰੋ, ਮੀਂਹ ਦਾ ਮੌਸਮ ਚੱਲ ਰਿਹਾ ਤੇ ਹੁਣ ਬਰਸਾਤਾਂ ਹੋ ਕੇ ਹਟੀਆਂ ਨੇ ਤੇ ਆਜੋ ਆਪਾਂ ਤੁਹਾਨੂੰ dairy farm ਦੇ ਹਾਲ ਦਿਖਾਉਣੇ ਆ ਬਾਈ। ਤੇ ਆਹ ਦੇਖੋ ਫਿਰਦੇ ਆ ਮੁਰਗੇ ਬਾਈ। ਇਹ ਮੁਰਗੇ, ਇਹਨਾਂ ਦੇ ਫਾਇਦੇ ਵੀ ਹੈਗੇ ਆ ਤੇ ਨੁਕਸਾਨ ਵੀ ਹੈਗੇ ਆ। ਫਾਇਦੇ ਇਹਨਾਂ ਦੇ ਦੋਸਤੋ ਇਹ ਆ ਕਿ ਜੇਕਰ ਕੋਈ ਵੀ ਮਾੜਾ ਮੋਟਾ ਕੋਈ ਜੀਵ ਜੰਤੂ ਆਉਂਦਾ ਗਾ ਜਾਂ ਕੋਈ ਚਿੱਚੜ ਵਗੈਰਾ ਕੋਈ ਆਪਣੀਆਂ ਗਾਵਾਂ ਦੇ ਲੱਗਦਾ ਗਾ ਜਾਂ ਛੋਟੇ ਬੱਚੇ ਦੇ ਲੱਗਦਾ ਗਾ, ਤਾਂ ਇਹ ਖਾ ਜਾਂਦੇ ਆ। ਇਹਦਾ ਫਾਇਦਾ ਵੀ ਹੈਗਾ। ਤੇ ਇਹਨਾਂ ਦਾ ਨੁਕਸਾਨ ਇਹ ਹੈ ਕਿ ਇਹ ਜਿੱਥੇ ਇਹਨਾਂ ਨੂੰ ਦਾਣਾ ਚਾਰਾ ਪਾਇਆ ਜਾਂਦਾ ਗਾ ਆਪਣੇ ਜਾਨਵਰਾਂ ਨੂੰ, ਉੱਥੇ ਜਾ ਕੇ ਇਹ ਪਿੱਠਾਂ ਵੀ ਕਰ ਦਿੰਦੇ ਆ। ਇਹ ਇਹਨਾਂ ਦਾ ਨੁਕਸਾਨ ਵੀ ਹੈਗਾ ਗਾ। ਸੋ ਦੋਨੇ ਗੱਲਾਂ ਨੇ। dairy farm ਦੇ ਵਿੱਚ ਜ਼ਿਆਦਾਤਰ ਇਹ ਜਿਹੜੇ ਮੁਰਗੇ ਆ ਉਹ ਮੈਂ ਦੇਖੇ ਆ ਵੀ ਹੁੰਦੇ ਆ। ਤੇ ਇਧਰਲੇ ਪਾਸੇ ਬਾਈ ਨੇ ਚਾਰ ਪਾਤਾ ਜੀ, ਦੋ ਪਿੱਟਾ ਪੂਰੇ ਵੱਡੇ ਆ ਜਿਹੜੇ ਉਹ ਭਰ ਦਿੱਤੇ ਆ ਤੇ ਬਹੁਤ ਜ਼ਿਆਦਾ ਇਸ ਵਾਰ ਮੱਕੀ ਦਾ ਚਾਰ ਪਾਇਆ ਗਿਆ। ਤੇ ਆਹ ਟਰਾਲੀ ਖੜੀ ਹੋਈ ਆ, ਇਹਦੇ ਵਿੱਚ ਵੀ ਮੱਕੀ ਦਾ ਚਾਰ ਆ। ਤੇ ਇਹ ਕਹਿੰਦੇ ਵੀ ਜਿਹੜਾ ਚਾਰ ਆ ਇਹ ਇੱਕ ਰੀੜ੍ਹ ਦੀ ਹੱਡੀ ਆ dairy farm ਦੇ ਲਈ। ਇਹਦੇ ਲਈ ਇਹ ਤੋਂ ਬਿਨਾਂ ਜਿਹੜਾ ਆਪਣਾ dairy farm ਉਹ ਚੱਲ ਹੀ ਨਹੀਂ ਸਕਦਾ ਗਾ। ਸੋ ਤਾਂ ਕਰਕੇ ਬਈ ਜਦੋਂ ਵੀ ਸੀਜ਼ਨ ਆਉਂਦਾ ਗਾ ਮੱਕੀ ਦਾ, ਤਾਂ ਉਦੋਂ ਜਿਹੜੇ ਵੀ dairy farm ਵਾਲੇ ਸੱਜਣ ਮਿੱਤਰ ਆ, ਤਾਂ ਉਦੋਂ ਫਿਰ ਉਹਨਾਂ ਨੂੰ ਪੂਰਾ ਇਸ ਤਰੀਕੇ ਦਾ ਲਾਹਾ ਹੋ ਜਾਂਦਾ ਵੀ ਬਾਈ ਚਾਰ ਆ ਜਿਹੜਾ ਉਹ ਵੱਧ ਤੋਂ ਵੱਧ ਪਾਇਆ ਜਾਵੇ, ਤਾਂ ਕਿ ਸਾਰਾ ਸਾਲ ਆ ਇਸ ਚੀਜ਼ ਨਾਲ ਮੌਜ ਕੀਤੀ ਜਾ ਸਕੇ, ਕਿਉਂਕਿ ਇਸ ਤੋਂ ਬਿਨਾਂ ਆਪਾਂ ਗੁਜ਼ਾਰਾ ਕਰ ਹੀ ਨਹੀਂ ਸਕਦੇ ਗੇ ਮੱਕੀ ਦੇ ਚਾਰ ਤੋਂ ਬਿਨਾਂ ਗਾ। ਤੇ ਮੀਂਹ ਪੈ ਕੇ ਹਟਿਆ, ਮੌਸਮ ਦੇ ਵਿੱਚ ਤਬਦੀਲੀ ਆਈ ਆ ਥੋੜ੍ਹੀ ਜੀ, ਤੇ ਉਹਦੇ ਕਰਕੇ ਗਾਵਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਹੁਣ ਜਿਹੜੀ ਹੌਂਕਣੀ ਹੁੰਦੀ ਆ ਪਹਿਲਾਂ ਵਾਲੀ, ਉਹ ਨਹੀਂ ਤੁਹਾਨੂੰ ਦਿਖਾਈ ਦੇ ਰਹੀ, ਕਿਉਂਕਿ ਅੱਜ ਦਿਨੇ ਵੀ ਬਹੁਤ ਜ਼ਿਆਦਾ ਜਿਹੜੀ ਹਵਾ ਉਹ ਚੱਲਦੀ ਰਹੀ ਹੈ ਤੇ ਫਰਕ ਆ ਬਈ ਉਸ ਚੀਜ਼ ਦਾ। ਪਰ ਫਿਰ ਵੀ ਮੌਸਮ ਤਾਂ ਗਰਮੀ ਦਾ ਗਾ, ਸਿੱਲ ਵੀ ਇਹਦੇ ਵਿੱਚ ਆਪਾਂ ਨੂੰ ਸਪਲਿਟਰ ਵਗੈਰਾ ਲਾਉਣੇ ਪੈਂਦੇ ਆ। ਜਿਵੇਂ ਹੁਣ ਗਾਵਾਂ ਕੱਖ ਖਾ ਰਹੀਆਂ ਨੇ ਤਾਂ ਸਪਲਿਟਰ ਲੱਗੇ ਹੋਏ ਆ, ਤੇ ਉਹਦੇ ਕਰਕੇ ਵੀ ਜਿਹੜੀ ਗਰਮੀ ਆ ਹੋਰ ਵੀ ਕੰਟਰੋਲ ਕੀਤੀ ਜਾ ਸਕਦੀ ਆ। ਅੱਜ ਫਾਰਮਾਂ ਦੇ ਵਿੱਚ ਹਵਾ ਜਿਹੜੀ ਉਹ ਬਹੁਤ ਵਧੀਆ ਚੱਲੀ ਗਈ ਆ, ਜਿਹਦੇ ਕਰਕੇ ਕੀ ਆ ਕਿ ਗਾਵਾਂ ਇੰਨੀਆਂ ਜ਼ਿਆਦਾ ਸਟ੍ਰੈਸ ਨਹੀਂ ਲਿਆ ਗਾ। ਤੇ ਮੈਨੂੰ ਇਹ ਲੱਗਦਾ ਵੀ ਹੁਣ ਇੱਕ ਦੋ ਦਿਨਾਂ ਦੇ ਵਿੱਚ ਇਹ ਦੁੱਧ ਵੀ ਇਨਕਰੀਜ਼ ਕੀਤਾ ਹੋਊਗਾ, ਕਿਉਂਕਿ ਇਹਨਾਂ ਦਾ ਜਿਹੜਾ ਸਿਸਟਮ ਹੁੰਦਾ ਗਾ ਉਹ ਇਹੀ ਹੁੰਦਾ ਗਾ ਵੀ ਜਦੋਂ ਵੀ ਮੌਸਮ ਮਾੜੀ ਮੋਟੀ ਠੰਡ ਫੜਦਾ ਗਾ ਤਾਂ ਇਹਨਾਂ ਨੇ ਉਹਦੀ ਦੁੱਧ ਆ ਜਿਹੜਾ ਉਹ ਅੱਪ ਕਰ ਦੇਣਾ ਗਾ। ਠੀਕ ਹੈ ਜੀ। ਤੇ ਆਹ farm ਤੇ ਬਾਈ ਗਾਂ ਆਪਣੀ ਨਵੀਂ ਸੂਈ ਆ ਤੇ ਇੱਧਰ ਬਾਈ ਪਿਆ ਰਿਹਾ ਉਹਨੂੰ ਦੁੱਧ। ਤੇ ਆਹ ਦੇਖੋ, ਸੋ ਗਰਮੀ ਦੇ ਵਿੱਚ ਕੋਈ ਗਾਂ ਜੇਕਰ ਕੋਈ ਆਉਂਦੀ ਵੀ ਆ ਤਾਂ ਉਹਦਾ ਥੋੜ੍ਹਾ ਆਪਾਂ ਨੂੰ ਐਂ ਜੇ ਵੀ ਲੱਗਦਾ ਹੁੰਦਾ ਯਾਰ ਵੀ ਇਹਦੀ ਕੇਅਰ ਜ਼ਿਆਦਾ ਕਰਨੀ ਪੈਂਦੀ ਆ ਉੱਥੇ ਆਪਾਂ ਨੂੰ, ਜੇਕਰ ਕੋਈ ਆਉਂਦੀ ਆ ਗਰਮੀ ਦੇ ਵਿੱਚ ਹੈ ਨਾ ਗਾਂ। ਪਰ ਫਿਰ ਵੀ ਕੋਈ ਗੱਲ ਨਹੀਂ, ਚਲੋ ਫਾਰਮਾਂ ਦੇ ਉੱਪਰ ਸਾਰਾ ਕੁਝ ਚੱਲਦਾ ਹੀ ਰਹਿੰਦਾ ਗਾ, ਉਤਾਰ ਚੜ੍ਹਾਅ ਆਉਂਦਾ ਹੀ ਰਹਿੰਦਾ ਗਾ। dairy farm ਵਾਲੇ ਮਿੱਤਰ ਪਿਆਰੇ ਇਹੋ ਜਿਹੇ ਕਿ ਘਬਰਾਉਂਦੇ ਤਾਂ ਹੁੰਦੇ ਨਹੀਂ ਇਹਨਾਂ ਗੱਲਾਂ ਨੂੰ ਲੈ ਕੇ, ਕਿਉਂਕਿ ਉਹ ਇਹਨਾਂ ਚੀਜ਼ਾਂ ਨੂੰ ਪਹਿਲਾਂ ਹੀ ਤਿਆਰ ਹੁੰਦੇ ਆ ਕਿ ਯਾਰ ਇਹ ਚੀਜ਼ਾਂ ਆਉਣੀਆਂ ਹੀ ਆਉਣੀਆਂ ਆਪਣੇ farm ਦੇ ਵਿੱਚ, ਇੱਦਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਹੀ ਹੁੰਦੀਆਂ ਨੇ। ਸੋ ਇਹ ਚੱਲਦਾ ਹੀ ਰਹਿੰਦਾ ਬਾਈ, ਹੈ ਨਾ।
ਸੋ ਕੰਮ ਧੰਦਾ ਚੰਗਾ ਬਈ, ਜੇ ਕੋਈ ਕਰਨਾ ਚਾਹੁੰਦਾ ਹੋਵੇ ਕਰ ਵੀ ਸਕਦਾ ਹੈਗਾ ਸੱਜਣ ਪਿਆਰਿਓ। ਦੇਖੋ ਆਹ ਅਚਾਰ ਦੇਖੋ ਬਈ, ਆਹ ਵੱਡੇ ਪਿੱਟ ਭਰੇ ਹੋਏ ਆ, ਆਹ ਟਰਾਲੀ ਖੜੀ ਆ। ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਵੀ ਦਿਖਾਉਣਾ ਹੈਗਾ, ਅਚਾਰ ਦਾ ਤਾਂ ਇੱਕ ਤਰੀਕੇ ਦੇ ਬਿਨਾਂ ਜਮੀ ਨਹੀਂ ਸਰਦਾ ਬਈ, ਜਿਵੇਂ ਇਹਨਾਂ ਨੂੰ ਬਦਨਾਮ ਕੀਤਾ ਗਿਆ। ਬਦਨਾਮ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਵੀ ਜਿੰਨਾ ਤੋਂ ਸਹੀ ਅਚਾਰ ਨਹੀਂ ਪੈਂਦਾ ਹੈਗਾ, ਉੱਥੇ ਉਹੀ ਬੰਦਾ ਇਹਨੂੰ ਬਦਨਾਮ ਕਰਦਾ ਹੈਗਾ। ਨਹੀਂ, ਇਹਦੇ ਬਿਨਾਂ ਤਾਂ dairy farm ਕਾਮਯਾਬ ਹੀ ਨਹੀਂ ਹੁੰਦਾ, ਤੁਹਾਨੂੰ ਵੀ ਪਤਾ ਹਨਾ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ, ਆਹ ਦੇਖੋ ਇੰਨਾ ਅਚਾਰ ਇੱਥੇ ਪਾਇਆ ਪਿਆ, ਟਰਾਲੀ ਭਰੀ ਖੜੀ ਆ। ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਮੈਂ, ਆਹ ਦੇਖੋ ਮਿੱਤਰੋ, ਆਹ ਚੀਜ਼ ਦਿਖਾਉਣੀ ਸੀਗੀ ਬਾਈ ਤੁਹਾਨੂੰ ਆਪਾਂ। ਤੇ ਜਿਵੇਂ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਮੱਕੀ ਦਾ ਅਚਾਰ ਆ, ਬਾਈ ਨੇ ਇੱਥੇ ਘਰੇ ਦੱਬਤਾ ਬਈ। ਆਹ ਹੁਣ ਬਾਈ ਕਹਿੰਦਾ ਵੀ ਆਪਾਂ ਇਹਨੂੰ ਘਰੇ ਦੱਬ ਦਾਂਗੇ, ਕੋਈ ਦਿੱਕਤ ਨਹੀਂ, ਮਹੀਨਾ ਅਚਾਰ ਆਪਣਾ ਇੱਥੇ ਹੀ ਕੱਢ ਜੂਗਾ ਇਹ। ਸੋ ਇਹ ਚੀਜ਼ਾਂ ਹੁੰਦੀਆਂ ਨੇ ਬਾਈ, ਜਿਹੜਾ ਮਤਲਬ ਬੰਦਾ dairy farm ਨੂੰ ਪਿਆਰ ਕਰਦਾ ਨਾ, ਸੋ ਉਹ ਕੋਈ ਐਂ ਨਹੀਂ ਦੇਖਦਾ ਹੁੰਦਾ ਵੀ ਯਾਰ ਆਪਣੇ ਘਰੇ ਐਂ ਹੋ ਜੂ, ਉਹ ਹੋ ਜੂਗਾ। ਤੇ ਬਾਈ ਨੇ ਇੱਥੇ ਘਰੇ ਆ ਜਿਹੜਾ ਉਹ ਅਚਾਰ ਦੱਬਤਾ। ਇਹ ਚੀਜ਼ਾਂ ਹੁੰਦੀਆਂ ਬਾਈ ਹਨਾ। ਜਿਹੜੇ ਵੀ ਬਾਈ dairy farm ਨੂੰ ਪਿਆਰ ਕਰਦੇ ਆ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਸਾਰੇ ਵੀਰਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ।